ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮਾਣਾ ਟਾਵਰ ਮੋਰਚਾ ਸਰਬ ਧਰਮ ਬੇਅਦਬੀ ਰੋਕੂ ਕਾਨੂੰਨ ਮੋਰਚੇ ਵੱਲੋਂ ਅੱਜ ਅਸੀਂ ਹਰਿਆਣੇ ਦੇ ਆਪਣੇ ਭਰਾਵਾਂ ਕੋਲ ਆਏ ਹਾਂ। ਭਾਰਤੀ ਕਿਸਾਨ ਯੂਨੀਅਨ ਸ਼ਹੀਦ ਭਗਤ ਸਿੰਘ ਅੰਬਾਲਾ ਦੀ ਇਹ ਸਾਰੀ ਟੀਮ ਇਸ ਵਕਤ ਸਾਡੇ ਨਾਲ ਮੌਜੂਦ ਹੈ ਤੇ ਇਹਨਾਂ ਨੂੰ ਇੱਕ ਸੱਦਾ ਪੱਤਰ ਜਿਹੜਾ ਉਹ ਦੇਣ ਆਏ ਆ, ਤਾਂ ਕਿ ਜੋ ਬੇਅਦਬੀਆਂ ਦੇ ਵਾਸਤੇ ਕਾਨੂੰਨ ਜਿਹੜਾ ਪੰਜਾਬ ਸਰਕਾਰ ਲਟਕਾ ਰਹੀ ਹੈ, ਉਹਨੂੰ ਇਕੱਤੀ ਤਰੀਕ ਦੀ ਉਸ ਮਹਾਂ ਰੈਲੀ ਦੇ ਰਾਹੀਂ ਉਹਨੂੰ ਲਾਗੂ ਕਰਵਾਇਆ ਜਾਏ ਪੰਜਾਬ ਦੇ ਵਿੱਚ। ਸੋ ਇਹਨਾਂ ਵੀਰਾਂ ਦਾ ਸਾਨੂੰ ਭਰਵਾਂ ਸਹਿਯੋਗ ਮਿਲਿਆ। ਸੋ ਇਹਨਾਂ ਦੇ ਵਿਚਾਰ ਆਪ ਜੀ ਦੇ ਨਾਲ ਸਾਂਝੇ ਕਰਦੇ ਹਾਂ। ਪਹਿਲਾਂ ਸਾਡੇ ਵੀਰ ਜੈ ਸਿੰਘ ਜੀ, ਉਹ ਆਪਣੇ ਵਿਚਾਰ ਸਾਂਝੇ ਕਰਨਗੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜਾ ਸਮਾਣਾ ਟਾਵਰ ਤੇ ਆਪਾਂ ਨੇ ਅ, ਮੇਰਾ ਖਿਆਲ ਕਾ ਕਹਿ ਰਹੇ ਵੀ ਕਾਫੀ ਟਾਈਮ ਹੋ ਗਿਆ, ਡੇਢ ਸਾਲ ਕੇ ਕਰੀਬ ਹੋਣ ਜਾ ਰਿਹਾ ਆ ਉਸ ਨੌਜਵਾਨ ਨੂੰ ਉੱਪਰ ਚੜ੍ਹੇ ਨੂੰ। ਔਰ ਸਰਕਾਰ ਨੇ ਉਸਕੀ ਮੰਗ ਕਿਆ ਆ? ਸਿਰਫ ਕਾਨੂੰਨ ਬਣਾਉਣਾ ਆ ਵੀ ਮਾਰੇ ਗੁਰੂ ਗ੍ਰੰਥ ਸਾਹਿਬ ਕੀ ਜੋ ਬੇ- ਬੇਅਦਬੀ ਹੋਵਾ, ਉਸ ਪਰ ਕਾਨੂੰਨ ਬਣਾ। ਐਡੀ ਕੋਈ ਬੜੀ ਮੰਗ ਨਹੀਂ ਹੈ, ਪਰ ਸਰਕਾਰ ਨੂੰ ਪਤਾ ਨਹੀਂ ਕਿਆ ਮਨਸਾ ਆ ਸਰਕਾਰ ਕੀ ਵੀ ਜੋ ਉਸ ਕਾਨੂੰਨ ਨੂੰ ਬਣਾਣੇ ਤੇ ਇਤਨੀ ਡਰ ਰਹੀ ਆ। ਹੋਣਾ ਚਾਹੀਏ ਉਹ ਕੰਮ ਜ਼ਰੂਰ, ਕਾਨੂੰਨ ਬਣਨਾ ਚਾਹੀਏ। क्यों हमारे गुरु ग्रंथ साहब की बेअदबियाँ हो रही हैं? और हम सारी यूनियन की तरफ से और सारी संगत की तरफ से ज़्यादा से ज़्यादा संख्या में ਆਪਾਂ ਇਕੱਤੀ ਤਰੀਕ ਨੂੰ ਆਪਾਂ ਨੇ ਅ, ਸਮਾਣਾ ਪਹੁੰਚਣਾ ਆ और कानून बनाने के हक के अंदर एक बड़ी, बहुत बड़ी आवाज़ उठानी आ, जिससे जल्दी से जल्दी ये कानून बेअदबी के खिलाफ, जो बेअदबियाँ हुआ हैं उनके खिलाफ कानून बनना चाहिए और उन्होंने सज़ा भी मिलनी चाहिए अगर कोई अ, बेअदबी करा। यही ਬੇਨਤੀ ਹੈ ਸਭ ਨੂੰ ਮਾਰੀ ਵੀ ਜ਼ਿਆਦਾ ਤੋਂ ਜ਼ਿਆਦਾ ਆਪਾਂ ਨੇ ਇਕੱਤੀ ਤਰੀਕ ਨੂੰ ਸਮਾਣਾ ਪਹੁੰਚਣਾ ਆ ਔਰ ਇਸ ਮਹਾਰੈਲੀ ਨੂੰ ਕਾਮਯਾਬ ਕਰਨਾ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਸਾਡੇ ਵੀਰ ਮਨਜੀਤ ਸਿੰਘ ਮਛੌਂਡਾ, ਜਿਹੜੇ ਕਿ ਸਮਾਣੇ ਟਾਵਰ ਤੇ ਉੱਥੇ ਮੋਰਚੇ ਤੇ ਵੀ ਕਈ ਵਾਰੀ ਆ ਚੁੱਕੇ ਨੇ, ਉਹਨਾਂ ਦੇ ਵਿਚਾਰ ਆਪ ਜੀ ਦੇ ਨਾਲ ਸਾਂਝੇ ਕਰਦੇ ਹਾਂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਜੋ ਸਮਾਣੇ ਦੇ ਵਿੱਚ ਸਮਾਣਾ ਟਾਵਰ ਮੋਰਚਾ ਸਰਬ ਧਰਮ ਗ੍ਰੰਥ ਬੇਅਦਬੀ ਰੋਕੂ ਕਾਨੂੰਨ ਬਣਾਉਣ ਦੇ ਲੱਗ- ਲਈ ਲਗਭਗ ਪਿਛਲੇ ਚਾਰ ਸੌ ਦਿਨਾਂ ਤੋਂ ਉੱਤੇ ਹੋ ਗਏ ਲੱਗੇ ਨੂੰ, ਉਸ ਦੀ ਚੜ੍ਹਦੀ ਕਲਾ ਦੇ ਲਈ ਤੇ ਉਸ ਨੂੰ ਤਾਕਤ ਦੇਣ ਦੇ ਲਈ ਇਕੱਤੀ ਜਨਵਰੀ ਨੂੰ ਮਹਾਰੈਲੀ ਮੈਨੇਜਮੈਂਟ ਕਮੇਟੀ ਵੱਲੋਂ ਰੱਖੀ ਗਈ ਹੈ। ਸੋ ਸੰਗਤਾਂ ਨੂੰ ਬੇਨਤੀ ਹੈ ਕਿ ਹੁੰਮ ਹੁਮਾ ਕੇ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਪਹੁੰਚੋ। ਸਾਡਾ ਵੀਰ ਗੁਰਜੀਤ ਸਿੰਘ ਜੀ ਇੰਨੀ ਠੰਡ ਦੇ ਵਿੱਚ ਅੱਜ ਦੇਖੋ ਗੜੇ ਵੀ ਪਏ ਹਨ ਹਰਿਆਣੇ ਪੰਜਾਬ ਦੇ ਵਿੱਚ, ਸਾਨੂੰ ਆਪਣੇ ਘਰਾਂ ਦੇ ਵਿੱਚ ਬੈਠਿਆਂ ਨੂੰ ਕੰਬਣੀ ਚੜ੍ਹਦੀ ਹੈ। ਉਹ ਨੌਜਵਾਨ ਕਿਸੇ ਮਾਂ ਦਾ ਲਾਡਲਾ, ਕਿਸੇ ਭੈਣ ਦਾ ਭਰਾ, ਬੱਚਿਆਂ ਦਾ ਪਿਓ ਬੈਠਾ ਕਾਹਦੇ ਲਈ ਆ? ਪਹਿਲਾਂ ਸੋਚਣ ਦਾ ਵਿਸ਼ਾ ਇਹ ਹੈ। ਸੋ ਮੈਂ ਆਪ ਨੂੰ ਵਿਨਮਰ ਔਰ ਇੱਕ ਸ਼ਰਧਾ ਪੂਰਵਕ ਤਰੀਕੇ ਤੇ, ਕਿਉਂਕਿ ਗੁਰੂ ਘਰ ਦਾ ਇਹ ਸਿਧਾਂਤ ਵੀ ਹੈ, ਇਹ ਸਾਡੀ ਲੜਾਈ ਆਪਣੀ ਲੜਾਈ ਨਹੀਂ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਗੁਰੂ ਨਾਨਕ ਪਾਤਸ਼ਾਹ ਦੀ ਕੌਮ, ਅਸੀਂ ਸਰਬੱਤ ਦਾ ਭਲਾ ਮੰਗਣ ਵਾਲੇ ਉਸ ਪੈਰੋਕਾਰ ਦੇ ਵੰਸ਼ਜ ਹਾਂ। ਸੋ ਅੱਜ ਵੀ ਅਸੀਂ ਸਰਬੱਤ ਦੇ ਭਲੇ ਦੀ ਗੱਲ ਕਰਦੇ ਹਾਂ। ਇਕੱਲੇ ਗੁਰੂ ਗ੍ਰੰਥ ਸਾਹਿਬ ਦੀ, ਜੇ ਜਿੱਥੇ ਅਸੀਂ ਆਪਣੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਰੋਕਣ ਦੀ ਗੱਲ ਕਰਦੇ ਹਾਂ, ਉੱਥੇ ਭਗਵਤ ਗੀਤਾ ਜੀ ਹੋਵੇ, ਰਮਾਇਣ ਜੀ ਹੋਵੇ, ਭਾਗਵਤ ਜੀ ਹੋਵੇ ਅਤੇ ਬਾਈਬਲ ਹੋਵੇ, ਕੁਰਾਨ ਜੀ ਪਵਿੱਤਰ ਹੋਵੇ, ਸੋ ਹਰ ਧਰਮ ਦੇ ਪਵਿੱਤਰ ਗ੍ਰੰਥ ਦੀ ਜਿਹੜੀਆਂ ਬੇਅਦਬੀਆਂ ਹੋ ਰਹੀਆਂ ਹਨ ਉਹਨੂੰ ਰੋਕਣ ਦੀ ਗੱਲ ਇਹ ਮੋਰਚਾ ਕਰਦਾ ਹੈ। ਸੋ ਜਿੱਥੇ ਅਸੀਂ ਸੰਗਤਾਂ ਨੂੰ ਇਕੱਤੀ ਤਰੀਕ ਨੂੰ ਉੱਥੇ ਪਹੁੰਚਣ ਦੀ ਅਪੀਲ ਕਰਦੇ ਹਾਂ ਕਿ ਜਦੋਂ ਵੀ ਉੱਥੇ ਦੀ ਮੈਨੇਜਮੈਂਟ ਕਮੇਟੀ ਕੋਈ ਸਾਨੂੰ ਕਾਲ ਦਿੰਦੀ ਹੈ, ਸਾਨੂੰ ਆਪਣਾ ਇਖਲਾਕੀ ਫਰਜ਼ ਸਮਝ ਕੇ ਉੱਥੇ ਪਹੁੰਚਣਾ ਚਾਹੀਦਾ ਹੈ। ਅਤੇ ਇੱਕ ਸਵਾਲ ਸਰਕਾਰ ਤੋਂ ਹੈ, ਅਸੀਂ ਪੁੱਛਣਾ ਚਾਹੁੰਦੇ ਹਾਂ ਇਸ ਵੀਡੀਓ ਦੇ ਰਾਹੀਂ, ਜਾਂ ਸਰਕਾਰ ਇਹ ਜਾਰੀ ਕਰੇ ਵੀ ਸਾਨੂੰ ਇਹ ਕਾਨੂੰਨ ਬਣਾਉਣ ਦੇ ਵਿੱਚ ਦਿੱਕਤ ਕੀ ਹੈ, ਜਾਂ ਤਾਂ ਕਾਨੂੰਨ ਬਣਾਵੇ ਜਾਂ ਸਰਕਾਰ ਆਪਣਾ ਮਤਾ ਦੱਸੇ ਵੀ ਅਸੀਂ ਕਿਉਂ ਨਹੀਂ ਬਣਾਉਂਦੇ, ਕੀ ਪ੍ਰੋਬਲਮ ਹੈ ਔਰ ਕਿਹੜੇ ਲੋਕਾਂ ਨੂੰ ਇਸ ਤੋਂ ਪ੍ਰੋਬਲਮ ਹੋ ਸਕਦੀ ਹੈ ਉਹ ਦੱਸੇ। ਜਿਹੜੀਆਂ ਇਹਦੇ ਵਿੱਚ ਦਿੱਕਤਾਂ ਹਨ ਅਸੀਂ ਸਰਕਾਰ ਨੂੰ ਵੀ ਪੁੱਛਣਾ ਚਾਹੁੰਦੇ ਹਾਂ ਵੀ ਭਾਈ ਜਿਹੜੀ ਤੈਨੂੰ ਦਿੱਕਤ ਆ ਸਾਨੂੰ ਦੱਸੇ, ਲੋਕਾਂ ਸਾਹਮਣੇ ਪਬਲਿਕ ਦੇ ਸਾਹਮਣੇ ਗੱਲ ਤਾਂ ਕਲੀਅਰ ਹੋਵੇ ਨਾ ਵੀ ਅਸੀਂ ਕਾਨੂੰਨ ਕਿਉਂ ਨਹੀਂ ਬਣਾ ਰਹੇ। ਜਾਂ ਸਰਕਾਰ ਕਹੇ ਵੀ ਹਾਂ ਅਸੀਂ ਇਹਨਾਂ ਧਾਰਮਿਕ ਗ੍ਰੰਥਾਂ ਦੀ ਬੇਅਦਬੀ ਕਰਕੇ ਰਾਜਨੀਤੀ ਦੀਆਂ ਰੋਟੀਆਂ ਸੇਕਣਾ ਚਾਹੁੰਦੇ ਹਾਂ ਇਹਨਾਂ ਤੋਂ, ਜਾਂ ਸਰਕਾਰ ਇਹ ਗੱਲ ਆਪਣਾ ਪੱਖ ਕਲੀਅਰ ਕਰੇ। ਜੇ ਸਰਕਾਰ ਇੰਨੀ ਪਾਕ ਸਾਫ ਹੈ, ਆਮ ਲੋਕਾਂ ਦੀ ਸਰਕਾਰ ਹੈ, ਬਦਲਾਅ ਦੀ ਰਾਜਨੀਤੀ ਦੀ ਸਰਕਾਰ ਹੈ, ਫਿਰ ਉਹਨਾਂ ਨੂੰ ਇਹ ਸਰਬ ਧਰਮ ਗ੍ਰੰਥ ਦੀ ਬੇਅਦਬੀ ਰੋਕੂ ਕਾਨੂੰਨ ਬਣਾ ਕੇ ਇਹ ਸਾਰੇ ਧਰਮਾਂ ਦਾ ਸਨਮਾਨ ਕਰਨਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੋ ਬਿਲਕੁਲ ਸਰਕਾਰ ਨੂੰ ਦੱਸਣਾ ਚਾਹੀਦਾ ਵਾ ਕਿ ਕਿਉਂ ਨਹੀਂ ਇਹ ਕਾਨੂੰਨ ਹੁਣ ਤੱਕ ਲਾਗੂ ਹੋ ਰਿਹਾ, ਕਿਹੜੀ ਜਿਹੜੀ ਕੜਿੱਕੀ ਜਿਹਦੇ 'ਚ ਉਹਨਾਂ ਦੀ ਬਾਂਹ ਫਸ ਗਈ ਆ ਵੀ ਇਹ ਕਾਨੂੰਨ ਹੁਣ ਲਾਗੂ ਨਹੀਂ ਹੋ ਰਿਹਾ। ਸਾਡੇ ਨਾਲ ਸਰਦਾਰ ਗੁਰਮੀਤ ਸਿੰਘ ਜੀ ਮਾਜਰੀ, ਜ਼ਿਲ੍ਹਾ ਪ੍ਰਧਾਨ ਅੰਬਾਲਾ, ਸੋ ਉਹਨਾਂ ਦੇ ਪਾਸੋਂ ਉਹਨਾਂ ਦੇ ਵਿਚਾਰ ਸਰਵਣ ਕਰਦੇ ਹਾਂ, ਕਿਉਂਕਿ ਇਹ ਹੁਣ ਮੋਰਚਾ ਫਤਿਹ ਕਰਨ ਵਾਲਾ ਜਿਹੜਾ ਇਕੱਠ ਹੈ, ਇਹ ਮਹਾਰੈਲੀ ਜਿਹੜੀ ਹੈ ਉਹ ਹੋਣ ਜਾ ਰਹੀ ਹੈ। ਆਓ ਸਾਰੇ ਆਪਣਾ ਨਾਂ ਉਸ ਇਤਿਹਾਸ ਦੇ ਵਿੱਚ ਵੀ ਦਰਜ ਕਰਾਈਏ, ਕਿਉਂਕਿ ਕਿਸਾਨ ਯੂਨੀਅਨਾਂ ਨੇ ਇੱਕ ਬੜਾ ਵੱਡਾ ਇਤਿਹਾਸ ਪੰਜਾਬ ਦੇ ਵਿੱਚ ਕੀ ਵਿਸ਼ਵ ਦੇ ਵਿੱਚ ਪਹਿਲਾਂ ਹੀ ਰਚਿਆ ਹੋਇਆ। ਸੋ ਹੁਣ ਮੈਂ ਸਮਝਦਾ ਕਿ ਗੁਰੂ ਸਾਹਿਬ ਦੇ ਵਾਸਤੇ, ਕਿਉਂਕਿ ਗੁਰੂ ਸਾਹਿਬ ਨੇ ਤਾਂ ਬਹੁਤ ਕਿਰਪਾ ਕੀਤੀ, ਆਪਾਂ ਸਾਰੇ ਹੀ ਜਾਣਦੇ, ਅੱਜ ਵੀ ਅਸੀਂ ਬੈਠੇ ਉਹੀ ਪੁਰਾਣੇ ਸੰਘਰਸ਼ ਦੀਆਂ, ਦਿੱਲੀ ਵਾਲੇ ਸੰਘਰਸ਼ ਦੀਆਂ ਵਿਚਾਰਾਂ ਕਰਦੇ ਸੀ ਕਿ ਮਹਾਰਾਜ ਨੇ ਤਾਂ ਕਿਸੇ ਗੱਲ ਦੀ ਕੋਈ ਕਮੀ ਰਹਿਣ ਨਹੀਂ ਸੀ ਦਿੱਤੀ ਉਸ ਮੋਰਚੇ ਦੇ ਵਿੱਚ। ਤੇ ਅੱਜ ਗੁਰੂ ਸਾਹਿਬ ਦੇ ਵਾਸਤੇ ਸੰਘਰਸ਼ ਜੇ ਚੱਲਿਆ ਤੇ ਆਪਣਾ ਸਾਰਿਆਂ ਦਾ ਫਰਜ਼ ਬਣਦਾ ਕਿ ਆਪਾਂ ਉੱਥੇ ਪਹੁੰਚ ਕੇ ਤੇ ਆਪਣੇ ਵੱਲੋਂ ਜੋ ਕਰ ਸਕਦੇ ਹਾਂ, ਕਿਉਂਕਿ ਸਰਕਾਰਾਂ ਨੂੰ ਇਕੱਠ ਦਿਖਦਾ, ਇਹਨਾਂ ਨੂੰ ਸਿਰ ਦਿਖਦੇ, ਇਹਨਾਂ ਨੂੰ ਹੋਰ ਕੁਝ ਨਹੀਂ ਦਿਖਦਾ। ਇੱਕ ਸ਼ਾਂਤਮਈ ਸੰਘਰਸ਼ ਜਿਹੜਾ ਜਿਹੜਾ ਚਾਰ ਸੌ ਅੱਸੀ ਦਿਨ ਦੇ ਕਰੀਬ ਜਿਹੜਾ ਸੰਘਰਸ਼ ਚੱਲਦਾ ਪਿਆ, ਚਾਰ ਸੌ ਅੱਸੀ ਦਿਨ ਹੋ ਗਏ ਨੇ ਭਾਈ ਗੁਰਜੀਤ ਸਿੰਘ ਨੂੰ ਉੱਤੇ ਬੈਠੇ। ਸੋ ਉਹਦੇ ਪਰਤਾਏ ਪ੍ਰਧਾਨ ਜੀ ਸਾਡੇ ਨਾਲ ਵਿਚਾਰ ਸਾਂਝੇ ਕਰਦੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਜਿਵੇਂ ਕਿ ਸਾਰੀ ਸਾਧ ਸੰਗਤ ਨੂੰ ਪਤਾ ਹੈ ਕਿ ਗੁਰਜੀਤ ਸਿੰਘ ਜੀ ਟਿਵਾਣਾ ਜਿਹੜਾ ਮੋਰਚਾ ਲੱਗਿਆ, ਉਹ ਸਾਰੇ ਹੀ ਧਾਰਮਿਕ ਗ੍ਰੰਥਾਂ ਦੀ ਰੱਖਿਆ ਕਰਨ ਵਾਸਤੇ ਇਹ ਕਾਨੂੰਨ ਦੀ ਮੰਗ ਹੈ ਕਿ ਕਠੋਰ ਕਾਨੂੰਨ ਬਣਾਇਆ ਜਾਵੇ। ਗੀਤਾ, ਬਾਈਬਲ, ਕੁਰਾਨ, ਪੁਰਾਣ ਤੇ ਹਾਜ਼ਰ ਨਾਜ਼ਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਜਿਹੜੀਆਂ ਲੋਕਾਂ ਨੇ ਬੇਅਦਬੀਆਂ ਕਰਕੇ ਰਾਜਨੀਤੀ ਕਰਦੇ ਨੇ, ਉਹਨਾਂ ਨੂੰ ਕਾਬੂ ਕਰਕੇ ਜੇਲ੍ਹਾਂ ਦੇ ਵਿੱਚ ਭੇਜਿਆ ਜਾਵੇ ਤੇ ਧਾਰਮਿਕ ਸਾਰੇ ਹੀ ਗ੍ਰੰਥਾਂ ਦਾ ਸਨਮਾਨ ਹੋਵੇ, ਇਸ ਕਾਨੂੰਨ ਦੀ ਮੰਗ ਕਰਦੇ ਹਾਂ। ਤੇ ਮੈਂ ਕਿਸਾਨ ਯੂਨੀਅਨ ਸ਼ਹੀਦ ਭਗਤ ਸਿੰਘ ਵੱਲੋਂ ਪੂਰੇ ਪੰਜਾਬ ਦੀ ਜਥੇਬੰਦੀਆਂ ਨੂੰ ਤੇ ਸਾਰੀ ਸੰਗਤਾਂ ਨੂੰ ਬੇਨਤੀ ਕਰਦਾ ਕਿ ਆਉਣੇ ਵਾਲੀ ਇਕੱਤੀ ਤਰੀਕ ਨੂੰ ਦਸ ਵਜੇ ਵੱਧ ਤੋਂ ਵੱਧ ਸਮਾਣਾ ਸੰਗਤ ਪਹੁੰਚੇ ਤੇ ਗੁਰੂ ਗ੍ਰੰਥ ਸਾਹਿਬ ਜੀ ਤੇ ਹੋਰ ਧਾਰਮਿਕ ਗ੍ਰੰਥਾਂ ਦੇ ਹੱਕ ਵਿੱਚ ਇਹ ਕਾਨੂੰਨ ਬਣਾਇਆ ਜਾਵੇ ਤੇ ਦੋਸ਼ੀਆਂ ਨੂੰ ਜੇਲ੍ਹ ਦੇ ਵਿੱਚ ਭੇਜਿਆ ਜਾਵੇ। ਤੇ ਸਰਕਾਰ ਨੂੰ ਵੀ ਬੇਨਤੀ ਆ ਕਿ ਸਰਕਾਰ ਵਿੱਚ ਰਹਿੰਦੇ ਐਮ ਐਲ ਏ ਤੇ ਐਮ ਪੀ ਗੁਰਦੁਆਰਾ, ਮੰਦਰ ਤੇ ਹੋਰ ਵੀ ਜਿਹੜੇ ਪਾਵਨ ਸਥਾਨ ਆ, ਸਭ ਨੂੰ ਮੰਨਦੇ ਆ। ਜੇਕਰ ਤੁਸੀਂ ਮਨਸਾ ਨਾਲ ਪਰਮੇਸ਼ਰ ਨੂੰ ਮੰਨਦੇ ਹੋ, ਹਾਜ਼ਰ ਨਾਜ਼ਰ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਹੋ, ਤੇ ਸਿੱਖ ਵੀ ਐਮ ਐਲ ਏ ਤੇ ਐਮ ਪੀ ਨੇ, ਤੇ ਛੇਤੀ ਤੋਂ ਛੇਤੀ ਇਹ ਜਿਹੜਾ ਧਾਰਮਿਕ ਗ੍ਰੰਥਾਂ ਦਾ ਸਾਂਭ ਸੰਭਾਲ ਦਾ ਕਾਨੂੰਨ ਬਣਾਉਣ ਵਾਸਤੇ ਤੁਸੀਂ ਸ਼ਿਰਕਤ ਕਰੋ, ਸੋਸ਼ਲ ਮੀਡੀਆ ਤੇ ਆਵਾਜ਼ ਉਠਾਓ ਤੇ ਲੋਕ ਸਭਾ ਤੇ ਵਿਧਾਨ ਸਭਾ ਵਿੱਚ ਗੁੰਜੋ ਵੀ ਇਹ ਕਾਨੂੰਨ ਬਣਨਾ ਚਾਹੀਦਾ। ਇੰਨੇ ਸ਼ਬਦਾਂ ਦੇ ਨਾਲ ਮੈਂ ਦੁਬਾਰਾ ਬੇਨਤੀ ਕਰਦਾ ਕਿ ਤੁਸੀਂ ਵੱਧ ਤੋਂ ਵੱਧ ਇਕੱਤੀ ਤਰੀਕ ਨੂੰ ਸਮਾਣੇ ਪਹੁੰਚੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਣੀ ਗੱਲ ਦੇ ਵਿੱਚ ਇੱਕ ਗੱਲ ਮੈਂ ਹੋਰ ਐਡ ਕਰਨਾ ਚਾਹੁੰਦਾ। ਜੇ ਲੋਕਾਂ ਦੇ ਬਣਾਏ ਹੋਏ ਨੁਮਾਇੰਦੇ ਆਪਦੇ ਧਾਰਮਿਕ ਗ੍ਰੰਥਾਂ ਦੀ ਬੇਅਦਬੀ ਹੁੰਦੀ ਦੇਖਣਾ ਚਾਹੁੰਦੇ ਨੇ ਤਾਂ ਚੁੱਪ ਰਹਿਣ, ਫਿਰ ਉਹਨਾਂ ਨੂੰ ਮੰਦਰਾਂ, ਮਸੀਤਾਂ, ਗੁਰਦੁਆਰਿਆਂ ਸਾਹਿਬ ਦੇ ਵਿੱਚ ਜਾਣ ਦੀ ਵੀ ਕੋਈ ਲੋੜ ਨਹੀਂ। ਇਹਦਾ ਮਤਲਬ ਉਹ ਜਾ ਕੇ ਉੱਥੇ ਡਰਾਮਾ ਕਰ ਰਹੇ ਨੇ। ਅੱਜ ਲੋਕਾਂ ਨੇ ਉਹਨਾਂ ਨੂੰ ਤਾਕਤ ਦਿੱਤੀ ਹੈ। ਜੇ ਇਸ ਤਾਕਤ ਨੂੰ ਸਹੀ ਵਰਤੋਂ ਕਰਕੇ ਭਾਈ ਜਿਸ ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ ਅਸੀਂ ਅਸੀਂ ਨਤਮਸਤਕ ਹੁੰਦੇ ਹਾਂ, ਜਾਂ ਜਿਸ ਗੀਤਾ ਦੇ ਸਾਹਮਣੇ ਨਤਮਸਤਕ ਉਹਨੂੰ ਮੰਨਣ ਵਾਲੇ ਹੁੰਦੇ ਨੇ, ਜਾਂ ਕੁਰਾਨ ਨੂੰ ਨਤਮਸਤਕ ਹੋਣ ਵਾਲੇ ਲੋਕ ਨੇ, ਅਸੀਂ ਫਿਰ ਸਿਰਫ ਗੱਲਾਂ ਗੱਲਾਂ ਦੇ ਵਿੱਚ ਉਹਨਾਂ ਦਾ ਅਦਬ ਕਰਦੇ ਹਾਂ। ਮਨਸ਼ਾ ਸਾਡੀ ਪਿੱਛੇ ਕੁਝ ਹੋਰ ਹੈ। ਮੈਂ ਕਹਿਣਾ ਚਾਹੁੰਦਾ ਜਿਹੜੇ ਨੁਮਾਇੰਦੇ ਹਨ ਜਾਂ ਜੋ ਹੋਰ ਰਾਜਸੀ ਪਾਰਟੀਆਂ ਵੀ ਹਨ, ਉਹ ਵੀ ਖੁੱਲ੍ਹ ਕੇ ਕਹਿਣ ਜੇ ਇਸ ਮੋਰਚੇ ਦਾ ਸਮਰਥਨ ਨਹੀਂ ਕਰਦੇ ਵੀ ਭਾਈ ਅਸੀਂ ਨਹੀਂ ਚਾਹੁੰਦੇ ਪੰਜਾਬ ਦੇ ਵਿੱਚ ਜਾਂ ਪੂਰੇ ਦੇਸ਼ ਦੇ ਵਿੱਚ ਧਾਰਮਿਕ ਗ੍ਰੰਥਾਂ ਦੀ ਬੇਅਦਬੀ ਰੋਕੂ ਕਾਨੂੰਨ ਬਣਨਾ ਚਾਹੀਦਾ, ਫਿਰ ਉਹ ਸਟੇਟਮੈਂਟ ਉਹਨਾਂ ਨੂੰ ਦੇ ਦੇਣੀ ਚਾਹੀਦੀ ਹੈ ਤੇ ਮੰਦਰਾਂ, ਮਸੀਤਾਂ, ਗੁਰਦੁਆਰਿਆਂ, ਚਰਚਾਂ ਦੇ ਵਿੱਚ ਜਾ ਕੇ ਡਰਾਮੇ ਕਰਨ ਦੀ ਲੋੜ ਨਹੀਂ, ਫਿਰ ਬਿਲਕੁਲ ਨਾ ਜਾਓ। ਔਰ ਮੈਂ ਗੁਰਦੁਆਰਾ ਕਮੇਟੀਆਂ ਨੂੰ, ਮੰਦਰਾਂ ਦੀਆਂ ਕਮੇਟੀਆਂ ਨੂੰ ਇਹ ਕਹਿਣਾ ਚਾਹੂੰਗਾ, ਉੱਥੇ ਦੇ ਪੁਜਾਰੀਆਂ ਨੂੰ, ਉੱਥੇ ਦੇ ਮੌਲਵੀਆਂ ਨੂੰ, ਉੱਥੇ ਦੇ ਪਾਸਟਰਾਂ ਨੂੰ, ਉੱਥੇ ਦੇ ਗ੍ਰੰਥੀਆਂ ਨੂੰ ਕਿ ਜਦੋਂ ਇਹ ਮੱਥਾ ਟੇਕਣ ਆਉਣ ਉਹਨਾਂ ਨੂੰ ਪੁੱਛੋ ਕਿ ਅੱਜ ਤੁਹਾਡੇ ਕੋਲੇ ਤਾਕਤ ਹੈ, ਤੁਸੀਂ ਨੇ ਕਾਨੂੰਨ ਕਿਉਂ ਨਹੀਂ ਬਣਾਇਆ? ਜੇ ਤੁਸੀਂ ਕਾਨੂੰਨ ਨਹੀਂ ਬਣਾ ਸਕਦੇ, ਤੁਹਾਨੂੰ ਇੱਥੇ ਮੱਥਾ ਟੇਕਣ ਦਾ ਕੋਈ ਅਧਿਕਾਰ ਨਹੀਂ, ਇੱਥੇ ਵੜਨ ਦਾ ਤੁਹਾਨੂੰ ਕੋਈ ਹੱਕ ਨਹੀਂ ਹੈਗਾ। ਇਹ ਵੀ ਮੈਂ ਕਹਿਣਾ ਚਾਹੂੰਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਰੇ ਸਰਬੱਤ ਹਰਿਆਣਾ ਔਰ ਪੰਜਾਬ ਤੇ ਪੂਰੇ ਵਿਸ਼ਵ ਭਰ ਦੀਆਂ ਸੰਗਤਾਂ ਨੂੰ ਪਤਾ ਹੀ ਹੈ ਕਿ ਪਿਛਲੇ ਚਾਰ ਸੌ ਅੱਸੀ ਦਿਨਾਂ ਤੋਂ ਭਾਈ ਗੁਰਜੀਤ ਸਿੰਘ ਜੀ ਸਮਾਣਾ ਵਿਖੇ ਟਾਵਰ ਤੇ ਸਾਰੇ ਧਾਰਮਿਕ ਗ੍ਰੰਥਾਂ ਦੀ ਬੇਅਦਬੀ ਨੂੰ ਰੋਕੂ ਕਾਨੂੰਨ ਬਣਾਉਣ ਦੇ ਲਈ ਸੰਘਰਸ਼ ਕਰ ਰਹੇ ਨੇ ਤੇ ਉੱਤੇ ਬੈਠੇ ਨੇ। ਸੋ ਸਾਰੇ ਹੀ ਵੀਰਾਂ ਨੂੰ ਬੇਨਤੀ ਹੈ ਕਿ ਇਕੱਤੀ ਤਰੀਕ ਨੂੰ ਇਸ ਮਹਾ ਰੈਲੀ ਜਿਹੜੀ ਇੱਕ ਰੱਖੀ ਗਈ ਹੈ ਇਸ ਕਾਨੂੰਨ ਨੂੰ ਬਣਵਾਉਣ ਦੀ ਖਾਤਰ, ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਉੱਥੇ ਜ਼ਰੂਰ ਤੋਂ ਜ਼ਰੂਰ ਇਕੱਤੀ ਜਨਵਰੀ ਨੂੰ ਜ਼ਰੂਰ ਉੱਥੇ ਸੰਗਤਾਂ ਪਹੁੰਚਣ ਤੇ ਅਸੀਂ ਵਿਸ਼ਵਾਸ ਵੀ ਦਿਵਾਉਂਦੇ ਹਾਂ ਕਿ ਅਸੀਂ ਹਰਿਆਣੇ ਦੀ ਪੂਰੀ ਸੰਗਤ ਅਤੇ ਆਪਣੀ ਜਥੇਬੰਦੀ ਬੀਕੇਯੂ ਸ਼ਹੀਦ ਭਗਤ ਸਿੰਘ ਵੱਲੋਂ ਵੱਧ ਤੋਂ ਵੱਧ, ਜ਼ਿਆਦਾ ਤੋਂ ਜ਼ਿਆਦਾ ਗਿਣਤੀ ਦੇ ਵਿੱਚ ਉੱਥੇ ਹੁੰਮ ਹੁਮਾ ਕੇ ਪੁੱਜਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਵਾਹਿਗੁਰੂ।
ਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।